ਗੁਰਾਇਆ ਦੇ ਵਾਰਡ ਨੰਬਰ ਇੱਕ ਤੋਂ ਅਜ਼ਾਦ ਉਮੀਦਵਾਰ ਮਨਜੀਤ ਕੌਰ ਦੇ ਚੋਣ ਦਫ਼ਤਰ ਦਾ ਉਦਘਾਟਨ ਦੌਲਤੀ ਰਾਮ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਮਨਜੀਤ ਕੌਰ ਦੇ ਚੋਣ ਨਿਸ਼ਾਨ ਸਿਲਾਈ ਮਸ਼ੀਨ ਤੇ ਵੋਟਾਂ ਪਾ ਕੇ ਮਨਜੀਤ ਕੌਰ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ, ਉੱਥੇ ਉਹਨਾਂ ਕਿਹਾ ਕਿ ਬੋਪਰਾਏ ਦੇ ਵਾਸੀ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਸਨ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅਜ਼ਾਦ ਉਮੀਦਵਾਰ ਖੜਾ ਕੀਤਾ ਗਿਆ ਹੈ, ਜੋ ਕਿ ਬੋਪਰਾਏ ਵਾਸੀਆਂ ਦੀ ਆਵਾਜ਼ ਨੂੰ ਨਗਰ ਕੌਂਸਲ ਵਿੱਚ ਉਠਾਵੇਗਾ। ਇਸ ਮੌਕੇ ਮਨਜੀਤ ਕੌਰ, ਪਰਮਜੀਤ ਐਡਵੋਕੇਟ, ਅਸ਼ਵਨੀ ਕੁਮਾਰ, ਦਾਰਾ ਸਿੰਘ ਰਾਏ, ਪ੍ਰੋਫੈਸਰ ਕੁਲਕਰਨ ਸਿੰਘ, ਬਲਜਿੰਦਰ ਸਿੰਘ, ਸਾਬਕਾ ਕੌਂਸਲਰ ਰੌਸ਼ਨ ਲਾਲ, ਪਰਮਜੀਤ ਪੰਮਾ, ਸਰਨ ਸਰਜੀਵਨ ਭਨੋਟ, ਜਤਿੰਦਰ ਕੁਮਾਰ, ਗੁਰਪ੍ਰੀਤ ਸਿੰਘ, ਹਰਵਿੰਦਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਹਾਜ਼ਰ ਸਨ।
ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਇੱਕ ਨੰਬਰ ਵਾਰਡ ਚੋਂ ਖੜ੍ਹੀ ਹਾਂ ਅਤੇ ਜੋ ਵੀ ਮੇਰੇ ਹੈਗੇ ਆ ਸਾਰੇ ਸੱਜਣ ਮਿੱਤਰ, ਸਾਰੇ ਮੈਨੂੰ ਵੋਟ ਪਾਉਣ ਸਿਲਾਈ ਮਸ਼ੀਨ ਨੂੰ ਅਤੇ ਮੈਨੂੰ ਕਾਮਯਾਬ ਕਰਨ। ਇਸ ਵਾਰ ਆਪਾਂ ਸਭ ਨਾਲ ਖੜ੍ਹੇ ਹਾਂ, ਸਾਰੀ ਪਾਰਟੀ ਨਾਲ। ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਬੋਪਾਰਾਏ ਨਿਵਾਸੀ, ਅਸੀਂ ਅੱਜ ਦੀਆਂ ਜਿਹੜੀਆਂ ਚੋਣਾਂ ਹੋ ਜਾ ਹੋਣ ਜਾ ਰਹੀਆਂ ਹੈਗੀਆਂ ਨਗਰ ਕੌਂਸਲ ਗੁਰਾਇਆਂ ਦੀਆਂ, ਉਹਦੇ ਵਿੱਚ ਅਸੀਂ ਵਾਰਡ ਨੰਬਰ ਇੱਕ ਦੇ ਸਾਰੇ ਵਸਨੀਕ ਹਾਂ ਤੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇੱਕ ਅ, ਸਾਂਝੇ ਉਮੀਦਵਾਰ ਸ਼੍ਰੀਮਤੀ ਮਨਜੀਤ ਕੌਰ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਸਿਲਾਈ ਹੈਗਾ ਆ, ਤਾਂ ਜੋ ਇਹ ਜਿਹੜਾ ਸਾਰਾ ਟੋਟਲ ਡਿਵੈਲਪਮੈਂਟ ਜਿਹੜਾ ਪੱਖੀ ਜਿਹੜਾ ਸਾਡੇ ਪ੍ਰੋਗਰਾਮਸ ਹੈਗੇ ਆ, ਤਾਂ ਹਰ ਇੱਕ ਤਰੀਕੇ ਦੇ ਜਿਹੜੇ ਪ੍ਰੋਗਰਾਮਸ ਹੈਗੇ ਉਹਨਾਂ ਨੂੰ ਅੱਗੇ ਨੇਪਰੇ ਚਾੜ੍ਹਨ ਦੇ ਲਈ ਅਸੀਂ ਇਹੀ ਟਰਾਈ ਕਰਦੇ ਹਾਂ ਕਿ ਜਿਹੜੀ ਅ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿ ਜੋ ਵੀ ਕੰਮ ਰਹਿੰਦੇ ਹੈਗੇ ਆ, ਠੀਕ ਹੈ ਕਿ ਕਈ ਕੰਮਾਂ ਨੂੰ ਅਣਗੌਲਿਆ ਜ- ਕੀਤਾ ਜਾਂਦਾ ਹੈਗਾ ਆ, ਉਹਨਾਂ ਤੋਂ ਵੀ ਅਲੱਗ ਹੋ ਕੇ ਤਾਂ ਤਾਂ ਜੋ ਇੱਕ ਵਧੀਆ ਤਰੀਕੇ ਦੇ ਨਾਲ ਸੇਧ ਦੇ ਕੇ ਅਸੀਂ ਅੱਗੇ ਆਈਏ ਤੇ ਅ, ਸਿਲਾਈ ਮਸ਼ੀਨ ਜਿਹੜਾ ਚੋਣ ਨਿਸ਼ਾਨ ਵਾਰਡ ਨੰਬਰ ਇੱਕ ਦੇ ਵਿੱਚ ਤੇ ਸ਼੍ਰੀਮਤੀ ਮਨਜੀਤ ਕੌਰ ਜਿਹਨਾਂ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਆਪਾਂ ਭਾਰੀ ਬਹੁਮਤ ਦੇ ਵਿੱਚ ਜਿਤਾ ਕੇ ਅਸੀਂ ਨਗਰ ਕੌਂਸਲ ਦੇ ਵਿੱਚ ਐਜ਼ ਏ ਕੌਂਸਲਰ ਭੇਜੀਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਢਾਈ ਸਾਲ ਤੋਂ ਜਦੋਂ ਤੋਂ ਨਗਰ ਪੰਚਾਇਤ ਭੰਗ ਹੋਈ ਹੈ, ਬੋਪਾਰਾਇਆਂ ਦੇ ਵਿੱਚ ਵਾਰਡ ਨੰਬਰ ਇੱਕ ਅਤੇ ਤੇਰਾਂ ਦੇ ਨਿਵਾਸੀ ਬੁਨਿਆਦੀ ਸਹੂਲਤਾਂ ਤੋਂ ਵੀ ਬਹੁਤ ਜ਼ਿਆਦਾ ਸੱਖਣੇ ਰਹਿ ਗਏ ਸਨ। ਬੇਸਿਕ ਗੱਲਾਂ ਹਨ, ਇੱਥੇ ਗਲੀ ਟੁੱਟੀ ਹੋਈ ਸੀ, ਪਾਣੀ ਗਲੀ ਦੇ ਵਿੱਚ ਖੜਦਾ ਸੀ, ਉਹ ਇੱਕ ਬੁਨਿਆਦੀ ਸਮੱਸਿਆ ਸੀ। ਉਸ ਨੂੰ ਸਮੱਸਿਆ ਨੂੰ ਦੂਰ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਪੈਸੇ ਖੁਦ ਜਿਹੜੀ ਆ ਉਹ ਗਲੀ ਬਣਾਉਣੀ ਪਈ। ਇੱਥੇ ਵੱਡੇ ਵੱਡੇ ਨਾਲੇ ਹਨ। ਬਹੁਤ ਵਾਰੀ ਅਸੀਂ ਆਪਣੇ ਨੁਮਾਇੰਦਿਆਂ ਨੂੰ ਇੱਥੇ ਕਹਿ ਚੁੱਕੇ ਸਨ ਕਿ ਵੀ ਇਹ ਸਾਰਿਆਂ ਦਾ ਹੱਲ ਕੀਤਾ ਜਾਵੇ, ਪਰ ਇਹ ਕੋਈ ਵੀ ਹੱਲ ਨਹੀਂ ਹੋ ਰਿਹਾ ਸੀ। ਭਾਵੇਂ ਕਿ ਸਾਡੇ ਪਿੰਡ ਤੋਂ ਹੀ ਜੋ ਪਾਰਟੀ ਹੈ, ਇਸ ਵੇਲੇ ਸੱਤਾਧਾਰੀ ਪਾਰਟੀ ਹੈ, ਉਸ ਦੇ ਵਿੱਚ ਸਾਡੇ ਹੀ ਬਹੁਤ ਉੱਚ ਪਦਵੀ ਦੇ ਉੱਪਰ ਬਿਰਾਜਮਾਨ ਸਨ, ਪਰ ਉਹ ਪਿਛਲੇ ਢਾਈ ਸਾਲ ਤੋਂ ਇਹੀ ਕਹਿ ਰਹੇ ਸਨ ਕਿ ਸਾਡੇ ਵੱਸ ਦਾ ਰੋਗ ਨਹੀਂ ਹੈ, ਅਸੀਂ ਇਹ ਤੁਹਾਡੀਆਂ ਬੁਨਿਆਦੀ ਸਹੂਲਤਾਵਾਂ ਜਿਹੜੀਆਂ ਹੈ ਉਹਦਾ ਹੱਲ ਨਹੀਂ ਕਰ ਸਕਦੇ। ਤੇ ਇਸ ਕਰਕੇ ਅਸੀਂ ਸਾਰੇ ਹੀ ਪਿੰਡ ਨਿਵਾਸੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਪੱਧਰ ਦੇ ਉੱਪਰ, ਵਾਰਡ ਪੱਧਰ ਦੇ ਉੱਪਰ ਪਿੰਡ ਦੇ ਭਲਾਈ ਦੇ ਲਈ ਬੁਨਿਆਦੀ ਸਹੂਲਤਾਂ ਦਿਵਾਉਣ ਲਈ ਵਾਰਡ ਨੰਬਰ ਇੱਕ ਤੋਂ ਬੀਬੀ ਮਨਜੀਤ ਕੌਰ ਜੀ ਨੂੰ ਖੜਾ ਕੀਤਾ ਹੈ। ਇਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀ ਹੈਗੀ ਆ ਉਹਨਾਂ ਦਾ ਸਮਰਥਨ ਹੈ ਤੇ ਆਪ ਸਭ ਲੋਕਾਂ ਕੋਲੋਂ ਉਮੀਦ ਕਰਦੇ ਹਾਂ ਕਿ ਵੀ ਤੁਸੀਂ ਸਾਰੇ ਇਸ ਹਮ ਜਿਹੜਾ ਉਪਰਾਲਾ ਹੈ ਇਸ ਨੂੰ ਹੌਸਲਾ ਦਿਵਾਓਗੇ ਅਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਹੈ ਉਹ ਜਿਤਾਉਂਗੇ। ਅੱਜ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਤੇ ਆਪ ਆਪਾਂ ਦੇਖ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਔਰ ਕਿੰਨੀ ਭਾਰੀ ਸੰਖਿਆ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਜਿਹੜਾ ਹੈ ਉਹ ਸਮਰਥਨ ਮਿਲ ਰਿਹਾ ਹੈ ਤੇ ਅਸੀਂ ਯਕੀਨ ਕਰਦੇ ਹਾਂ ਕਿ ਇਹ ਸਾਰੇ ਸਮਰਥਨ ਤੋਂ ਅੱਜ ਤੋਂ ਬਾਅਦ ਸਾਨੂੰ ਲੱਗਦਾ ਹੈ ਕਿ ਸਾਡੀ ਜਿੱਤ ਪਕੀਨੀ ਯਕੀਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਣੇ ਸਾਰੇ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਗੁਰਾਇਆਂ ਤੋਂ ਪਤਾ ਹੀ ਹੈ ਕਿ Goraya ਨਗਰ ਕੌਂਸਲ ਦੀਆਂ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ, ਜਿਸ ਦੀ ਇੱਕੀ ਤਰੀਕ ਨੂੰ VOTING ਹੋਣ ਜਾ ਰਹੀ ਆ। ਅੱਜ ਅਸੀਂ ਵਾਰਡ ਨੰਬਰ ਇੱਕ ਤੋਂ ਇੱਕ ਸਾਂਝੇ ਮੋਰਚੇ ਦਾ ਉਮੀਦਵਾਰ, ਬਹੁਤ ਹੀ ਸੂਝਵਾਨ ਸਾਡੀ ਭੈਣ ਜੀ ਬੀਬੀ ਮਨਜੀਤ ਕੌਰ ਜੀ ਦੇ ਦਫ਼ਤਰ ਦਾ ਉਦਘਾਟਨ ਕਰਨ ਕੀਤਾ ਹੈ ਤੇ ਆਪਣੀ ਚੋਣ ਮੁਹਿੰਮ ਦੇ ਵਿੱਚ ਅਸੀਂ ਜਿੰਨੇ ਵੀ ਪਿੰਡ ਦੇ ਵਾਸੀ ਸਾਂਝੇ ਤੌਰ ਤੇ ਪਾਰਟੀਬਾਜ਼ੀ ਤੋਂ ਪੱਖ ਤੋਂ ਪਿੱਛੇ ਹਟ ਕੇ ਅਸੀਂ ਸਾਡੀ ਭੈਣ ਮਨਜੀਤ ਕੌਰ ਜੀ ਨਾਲ ਤੁਰਾਂਗੇ ਤੇ ਇਹਨੂੰ ਕਾਮਯਾਬ ਕਰਾਵਾਂਗੇ, ਕਿਉਂਕਿ ਆਪਾਂ ਸੋਚ ਇਹ ਰੱਖਦੇ ਹਾਂ ਵੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜੇ ਕੋਈ ਉਮੀਦਵਾਰ ਬਣੂਗਾ ਤਾਂ ਮੋਸਟਲੀ ਆਪਾਂ ਸਮਝ ਕੋਈ ਦੂਜੀ ਪਾਰਟੀ ਦਾ ਬੰਦਾ ਕੋਈ ਕੰਮ ਕਰਦਾ ਤਾਂ ਉਹਨੂੰ ਆਪਾਂ ਲੱਤਾਂ ਖਿੱਚਦੇ ਹਾਂ। ਜੋ ਸਾਂਝਾ ਉਮੀਦਵਾਰ ਹੋਊਗਾ, ਕੋਈ ਵੀ ਉਹਦੀ ਲੱਤ ਬਾਂਹ ਖਿੱਚੂਗਾ ਨਹੀਂ ਤੇ ਉਹਨੂੰ ਆਜ਼ਾਦੀ ਨਾਲ ਕੰਮ ਕਰਨ ਦਾ ਮੌਕਾ ਮਿਲੂਗਾ। ਇਸ ਲਈ ਮੈਂ ਆਪਣੇ ਵਾਰਡ ਵਾਸੀਆਂ ਨੂੰ ਇੱਕ ਨੰਬਰ ਤੋਂ ਤਾਂ ਤੇਰਾਂ ਨੰਬਰ ਤੋਂ ਪਰ ਪੂਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਂਝੇ ਉਮੀਦਵਾਰ ਦੇ ਚੋਣ ਨਿਸ਼ਾਨ ਸਿਲਾਈ ਮਸ਼ੀਨ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰਾਓ ਤੇ ਅਸੀਂ ਸਾਰੇ ਇਕੱਠੇ ਹੋ ਕੇ ਪਿੰਡ ਦੇ ਜੋ ਰਹਿੰਦੇ ਕੰਮ ਅਧੂਰੇ ਆ ਉਹ ਹੀ ਪੂਰੇ ਕਰਾਵਾਂਗੇ।